ਉੱਚੇ ਬਨੇਰੇ ਕਾਂ ਪਿਆ ਬੋਲੇ, ਮੈਂ ਚਰਖੇ ਤੰਦ ਪਾਵਾਂ, ਜੇ ਕਾਵਾਂ ਮੇਰਾ ਵੀਰਾ ਆਵੇਂ, ਮੈਂ ਕੁੱਟ-ਕੁੱਟ ਚੂਰੀਆਂ ਪਾਵਾਂ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Nirpakh Post ਤੇ ਮੈਂ ਮਨਜੀਤ ਕੌਰ। ਅੱਜ ਕੱਲ੍ਹ ਨਾ ਚਰਖੇ ਰਹੇ ਤੇ ਨਾ ਕਾਂ ਰਹੇ, ਬਹੁਤ ਸਾਰੇ ਪੰਛੀ ਦਿਨੋਂ ਦਿਨ ਅਲੋਪ ਹੁੰਦੇ ਜਾ ਰਹੇ ਨੇ, ਇਹਨਾਂ ਦੀ ਪ੍ਰਜਾਤੀ ਖਤਮ ਹੁੰਦੀ ਜਾ ਰਹੀ ਹੈ। ਕਾਰਨ ਬਹੁਤ ਸਾਰੇ ਨੇ, ਉਹ ਵੀ ਤੁਹਾਨੂੰ ਕਿਸੇ ਨਾ ਕਿਸੇ ਵੀਡੀਓ ਦੇ ਵਿੱਚ ਜ਼ਰੂਰ ਦੱਸਾਂਗੇ। ਲੇਕਿਨ ਅੱਜ ਅਸੀਂ ਇੱਕ ਅਜਿਹੇ ਪੰਛੀ ਦੀ ਗੱਲ ਕਰਨ ਜਾ ਰਹੇ ਹਾਂ, ਕਾਂ ਦੀ ਗੱਲ ਕਰਨ ਜਾ ਰਹੇ ਹਾਂ, ਜੋ ਇਨਸਾਨਾਂ ਦੇ ਵਾਂਗ ਬੋਲਦਾ ਹੈ। ਤੁਸੀਂ ਬਹੁਤ ਸਾਰੇ ਲੋਕਾਂ ਨੇ ਤੋਤਿਆਂ ਨੂੰ ਇਨਸਾਨਾਂ ਦੇ ਵਾਂਗ ਬੋਲਦੇ ਹੋਏ ਤਾਂ ਜ਼ਰੂਰ ਦੇਖਿਆ ਹੋਵੇਗਾ, ਸੁਣਿਆ ਹੋਵੇਗਾ, ਲੇਕਿਨ ਇੱਕ ਕਾਂ ਜੋ ਕਿ ਇਨਸਾਨਾਂ ਦੇ ਵਾਂਗ ਗੱਲਾਂ ਕਰਦਾ ਹੈ, ਇਨਸਾਨਾਂ ਦੇ ਨਾਲ ਬੈਠ ਕੇ ਖਾਣਾ ਖਾਂਦਾ ਹੈ, ਔਰ ਇਸ ਦੇ ਪਿੱਛੇ ਜਿਹੜੀ ਸਟੋਰੀ ਕੀ ਹੈ ਉਹ ਵੀ ਤੁਹਾਨੂੰ ਇਸ ਪੂਰੀ ਵੀਡੀਓ ਦੇ ਵਿੱਚ ਦੱਸਾਂਗੇ। ਲੇਕਿਨ ਇੱਕ ਵਾਰ ਤੁਸੀਂ ਇਸ ਕਾਂ ਦੇ ਬੋਲਣ ਦੀ ਵੀਡੀਓ ਜ਼ਰੂਰ ਸੁਣੋ।
कोण र काल्या ना रे तू? आ आ खोटा मी ना र? खोटा तू आहेस, खोटा तूच रे तू. नाही ना सांगत.
ਤਾਂ ਤੁਸੀਂ ਬਹੁਤ ਸਾਰੇ ਲੋਕਾਂ ਨੇ ਤੋਤਿਆਂ ਨੂੰ ਜਿਹੜਾ ਕਿ ਬੋਲਦੇ ਹੋਏ ਸੁਣਿਆ ਹੋਵੇਗਾ, ਮਨੁੱਖ ਦੇ ਵਾਂਗ ਗੱਲਾਂ ਕਰਦਾ ਹੈ, ਲੇਕਿਨ ਇੱਕ ਕਾਂ ਵੀ ਬਿਲਕੁਲ ਮਨੁੱਖਾਂ ਦੇ ਵਾਂਗ ਗੱਲਾਂ ਕਰਦਾ ਹੈ, ਜਿਹੜੇ ਕਿ ਪਰਿਵਾਰਾਂ ਦੇ ਨਾਮ ਲੈਂਦਾ ਹੈ, ਮੰਮੀ ਪਾਪਾ ਬੋਲਦਾ ਹੈ। ਜੀ ਹਾਂ, ਦੱਸਦੀ ਕਿ ਮਰਾਠੀ ਦੇ ਵਿੱਚ ਗੱਲਾਂ ਕਰਦਾ ਹੈ ਇਹ ਕਾਂ। ਤਾਂ ਇੱਕ ਬੱਚੀ ਜੋ ਕਿ ਬਾਰਾਂ ਬਾਰ੍ਹਵੀਂ ਕਲਾਸ ਦੇ ਵਿੱਚ ਪੜ੍ਹਦੀ ਸੀ, ਉਸ ਬੱਚੀ ਨੂੰ ਰਸਤੇ ਦੇ ਵਿੱਚ ਜ਼ਖਮੀ ਹਾਲਤ ਦੇ ਵਿੱਚ ਇਹ ਕਾਂ ਮਿਲਦਾ ਹੈ ਤਾਂ ਉਹ ਉਸ ਨੂੰ ਘਰੇ ਲੈ ਕੇ ਜਾਂਦੀ ਹੈ, ਉਸ ਦਾ ਇਲਾਜ ਕਰਦੀ ਹੈ ਤੇ ਉਹ ਕਾਂ ਫਿਰ ਉਹਨਾਂ ਦੇ ਨਾਲ ਹੀ ਰਹਿਣ ਲੱਗ ਜਾਂਦਾ ਹੈ। ਹੌਲੀ ਹੌਲੀ ਉਹ ਕਾਂ ਦਾ ਬੱਚਾ ਵੱਡਾ ਹੁੰਦਾ ਜਾਂਦਾ ਹੈ ਤੇ ਫਿਰ ਉਹ ਗੱਲਾਂ ਕਰਨ ਲੱਗ ਜਾਂਦਾ ਹੈ। ਅਸਲੀਅਤ ਦੇ ਵਿੱਚ ਇੱਕ ਕਾਂ ਮਨੁੱਖੀ ਆਵਾਜ਼ਾਂ ਕੱਢ ਰਿਹਾ। ਇਹ ਕਾਂ ਹਰ ਰੋਜ਼ ਉੱਡ ਕੇ ਮਹਾਰਾਸ਼ਟਰ ਦੇ ਪਾਲਘਰ ਦੇ ਗਰਗਾਓਂ ਆਉਂਦਾ ਹੈ ਤੇ ਇੱਥੇ ਇੱਕ ਪਰਿਵਾਰਕ ਮੈਂਬਰਾਂ ਦੇ ਨਾਲ ਗੱਲਾਂ ਕਰਦਾ ਹੈ ਤੇ ਖਾਣਾ ਖਾਂਦਾ ਹੈ। ਇਹ ਕਾਂ ਪਰਿਵਾਰ ਦੇ ਮੈਂਬਰਾਂ ਦੇ ਨਾਲ ਮਰਾਠੀ ਦੇ ਵਿੱਚ ਗੱਲ ਕਰਦਾ ਹੈ। ਇਹ ਕਾਂ ਜੋ ਕਿ ਗਰਗਾਓਂ ਦੇ ਇੱਕ ਪਰਿਵਾਰ ਦਾ ਮੈਂਬਰ ਬਣ ਗਿਆ, ਇੱਕ ਛੋਟੇ ਬੱਚੇ ਵਾਂਗ ਗੱਲਾਂ ਕਰਦਾ ਹੈ ਤੇ ਇਸ ਕਾਂ ਦਾ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਗਿਆ। ਤਿੰਨ ਸਾਲ ਪਹਿਲਾਂ ਗਰਗਾਓਂ ਦੀ ਬਾਰ੍ਹਵੀਂ ਜਮਾਤ ਦੀ ਵਿਦਿਆਰਥਣ ਤਨੂਜਾ ਮੁਖਾਨੇ ਨੂੰ ਇੱਕ ਦਰਖਤ ਹੇਠ ਇੱਕ ਜ਼ਖਮੀ ਕਾਂ ਦਾ ਬੱਚਾ ਮਿਲਿਆ ਤੇ ਉਹ ਉਸ ਨੂੰ ਘਰ ਲੈ ਆਈ, ਉਸ ਦੀ ਦੇਖਭਾਲ ਕਰਨ ਲੱਗ ਪਈ ਤੇ ਹੁਣ ਇਹ ਕਾਂ ਘਰ ਦੇ ਵਿੱਚ ਸਾਰਿਆਂ ਦੇ ਨਾਲ ਮਨੁੱਖੀ ਆਵਾਜ਼ ਦੇ ਵਿੱਚ ਗੱਲ ਕਰਦਾ ਹੈ। ਆਮ ਤੌਰ ਤੇ ਕਾਂ ਵਰਗਾ ਪੰਛੀ ਮਨੁੱਖਾਂ ਤੋਂ ਦੂਰ ਰਹਿੰਦਾ ਹੈ, ਪਰ ਇਹ ਪੰਛੀ ਪਰਿਵਾਰ ਦੇ ਆਲੇ ਦੁਆਲੇ ਰਹਿੰਦਾ ਹੈ। ਤਨੂਜਾ ਨੇ ਕਾਂ ਨੂੰ ਜ਼ਖਮੀ ਹਾਲਤ ਦੇ ਵਿੱਚ ਪਾਇਆ ਸੀ, ਜਿਸ ਤੋਂ ਬਾਅਦ ਉਹ ਉਸ ਨੂੰ ਘਰ ਲੈ ਕੇ ਆਈ ਤੇ ਉਸ ਦਾ ਇਲਾਜ ਕੀਤਾ। ਪਰਿਵਾਰ ਦੇ ਛੋਟੇ ਬੱਚਿਆਂ ਨੇ ਕਾਂ ਨੂੰ ਖਾਣਾ ਖਵਾਉਣਾ ਸ਼ੁਰੂ ਕਰ ਦਿੱਤਾ ਤੇ ਇਸ ਤੋਂ ਬਾਅਦ Kaa ਮਨੁੱਖ ਦਾ ਇੰਨਾ ਆਦੀ ਹੋ ਗਿਆ ਕਿ ਪਰਿਵਾਰ ਦੇ ਮੈਂਬਰਾਂ ਦੇ ਮੋਢਿਆਂ ਤੇ ਬੈਠਣ ਲੱਗ ਪਿਆ। ਪਰਿਵਾਰਕ ਮੈਂਬਰਾਂ ਅਨੁਸਾਰ ਇਹ ਡੇਢ ਸਾਲ ਦਾ Kaa ਪਿਛਲੇ ਮਹੀਨੇ ਤੋਂ ਅਚਾਨਕ ਬੋਲਣ ਲੱਗ ਪਿਆ ਸੀ। ਇਸ Kaa ਨੇ ਮਰਾਠੀ ਭਾਸ਼ਾ ਸਿੱਖ ਲਈ ਤੇ ਮਰਾਠੀ ਦੇ ਵਿੱਚ ਕਾਕਾ, ਬਾਰਕਿਆ, ਆਈ, ਤਾਈ ਆਸਾਨੀ ਦੇ ਨਾਲ ਬੋਲ ਲੈਂਦਾ ਹੈ। ਇਸ Kaa ਦਾ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਿਹਾ ਹੈ। ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ Kaa ਵੀ ਘਰ ਆਉਂਦਾ ਹੈ ਅਤੇ ਖਾਣਾ ਖਾਂਦਾ ਹੈ ਅਤੇ ਪਾਣੀ ਮੰਗਦਾ ਹੈ। ਉਹ ਵੀ ਬੁੱਢੀ ਦਾਦੀ ਵਾਂਗ ਖੰਘਦਾ ਹੈ। ਜੇਕਰ ਕਬੀਲੀ ਪਰਿਵਾਰ ਦਾ ਕੋਈ ਮੈਂਬਰ ਕਿਸੇ ਹੋਰ ਮੈਂਬਰ ਨੂੰ ਬੁਲਾਉਂਦਾ ਹੈ ਤੇ Kaa ਵੀ ਉਸ ਨੂੰ ਬੁਲਾਉਣ ਲੱਗ ਪੈਂਦਾ ਹੈ। ਪਰਿਵਾਰ ਦਾ ਕਹਿਣਾ ਹੈ ਕਿ Kaa ਘਰ ਦੀ ਰਾਖੀ ਵੀ ਕਰਦਾ ਹੈ। ਜਦੋਂ ਕੋਈ ਅਜਨਬੀ ਘਰ ਆਉਂਦਾ ਹੈ ਤਾਂ ਉਹ ਪੁੱਛਦਾ ਹੈ ਕਿ ਉਹ ਕੀ ਕਰ ਰਿਹਾ ਹੈ। ਹਾਲਾਂਕਿ ਇਹ Kaa ਇਸ ਵੇਲੇ ਆਲੇ ਦੁਆਲੇ ਦੇ ਖੇਤਰ ਅਤੇ ਜੰਗਲ ਤੋਂ ਆਉਣ ਵਾਲੇ ਕਾਵਾਂ ਦੇ ਨਾਲ ਦਿਨ ਭਰ ਬਾਹਰ ਘੁੰਮਦਾ ਰਹਿੰਦਾ ਹੈ, ਪਰ ਇਹ ਹਮੇਸ਼ਾ ਸ਼ਾਮ ਨੂੰ ਵਾਪਸ ਆਪਣੇ ਘਰ ਪਰਤ ਆਉਂਦਾ ਹੈ।